ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਅੜਕਵਾਸ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਝੋਟੀਆਂ 8 ਦਿਖਾ ਦਾਂਗੇ ਬਾਈ ਕੋਲੇ, ਇੱਕ ਦਿਖਾਵਾਂਗੇ ਗੱਭਣ, 7 ਹੈਗੀਆਂ ਤਾਜ਼ੀਆਂ ਸੂਈਆਂ, ਇੱਕ ਤੀਜਾ ਸੂਆ ਤੇ ਬਾਕੀ ਪਹਿਲਾ ਤੇ ਦੂਜਾ ਸੂਆ। ਤੇ ਜਿਹੜਾ ਦੁੱਧ ਆ, ਦੁੱਧ ਤਿਆਰੀ ਦਾ ਹੈਗਾ 11 ਕਿਲੋ ਤੋਂ ਲਾ ਕੇ 15 ਕਿਲੋ ਤੱਕ। ਤੇ ਬਾਕੀ ਜਿਹੜਾ ਰੇਟ ਆ, ਰੇਟ ਤਕਰੀਬਨ ਤਕਰੀਬਨ 80% ਪਸ਼ੂਆਂ ਦਾ ਮੈਂ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ। ਇੱਕ ਦੋ ਪਸ਼ੂਆਂ ਦਾ ਬਾਈ ਕਹਿੰਦਾ ਸੌਦਾ ਚੱਲੀ ਜਾਂਦਾ ਤੇ ਉਹਨਾਂ ਦਾ ਰੇਟ ਹੋ ਜਾਊਗਾ ਫੋਨ ਤੇ।
ਮਾਰੀ ਪਾਣੀ ਮਾਰਦੇ ਪਾਣੀ ਕਿਤੇ ਬਾਲ।
ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿੰਨਾ ਦੁੱਧ ਬਾਈ ਦੱਸੂਗਾ ਉਹ ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਚਬਾ ਕੇ ਤਸੱਲੀ ਕਰਾ ਦਾਂਗੇ। ਬਾਕੀ ਬਾਈ ਨੂੰ ਮਿਲਾ ਦੇਣਾ। ਆਜੋ ਜੀ। ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਠੀਕ ਹੈ ਜੀ, ਠੀਕ।
ਠੀਕ ਠਾਕ ਆ? ਕੰਮ ਵਪਾਰ ਦਾ ਹੀ ਆ ਜੀ
ਹਾਂ ਨਾ, ਦੁੱਧ ਦਾ ਵੀ ਹੈ ਬਾਈ, ਵਪਾਰ ਦਾ ਵੀ ਹੈ।
ਨਾਲ ਨਾਲ?
ਹਾਂਜੀ ਹਾਂ।
ਐਡਰੈਸ ਬੋਲ ਦਿਓ, ਨਾਲੇ ਨੰਬਰ ਬੋਲ ਦਿਓ ਜੀ।
ਐਡਰੈਸ ਪਿੰਡ ਆਪਣਾ ਅੜਕਵਾਸ ਜੀ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਨਾਮ ਵੀ ਦੱਸ ਦਿਓ।
ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਫੌਜੀ।
ਹਾਂਜੀ, ਫੌਜੀ।
ਠੀਕ ਹੈ ਜੀ। ਆਰਮੀ 'ਚ ਤੇ ਆਪਾਂ?
ਹਾਂ, ਆਰਮੀ ਚ ਬਾਈ।
ਠੀਕ ਹੈ ਗੱਲ।
ਹਾਂਜੀ
ਤੇ ਉਹੀ ਗੱਲ ਆ, ਆਰਮੀ ਵਾਲੇ ਕਈ ਸੱਜਣਾ ਤਕਰੀਬਨ ਨੌਕਰੀ ਵੀ ਕਰਦੇ ਆ ਬਾਈ ਹਨਾ, ਆਰਮੀ 'ਚੋਂ ਆ ਕੇ।
ਹਾਂਜੀ ਹਾਂ ਹਾਂ ਹਾਂ।
ਆਪਣਾ ਮੂਡ ਕਿਵੇਂ ਬਣ ਗਿਆ ਫਿਰ ਮੱਝਾਂ ਨਾਲ ਪਿਆਰ?
ਸ਼ੌਂਕ ਹੀ ਹੈ ਬਾਈ ਇਹਨਾਂ ਨਾਲ ਯਾਰ।
ਠੀਕ ਹੈ ਗੱਲ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ ਹਾਂ ਹਾਂ। ਬਥੇਰਾ ਕਹਿੰਦੇ ਨੇ ਵੀ ਡਿਊਟੀ ਲੱਗ ਜਾਂਦਾ, ਤੂੰ ਆਏ ਹੋ ਜਾਂਦਾ, ਪਰ ਇਹਨਾਂ ਬਿਨਾਂ ਸੰਤੁਸ਼ਟੀ ਨਹੀਂ ਮਨ ਨੂੰ ਹੈਗੀ।
ਠੀਕ ਹੈ ਜੀ। ਜੀ ਇਹ ਨਹੀਂ ਲੱਗਦਾ।
ਹਾਂ ਜੀ, ਇਹ ਨਹੀਂ ਲੱਗਦਾ ਇਹਨਾਂ ਬਿਨਾਂ ਤਾਂ।
ਠੀਕ ਹੈ ਗੱਲ,
ਜਿੱਦੇ ਘਰੇ ਘੱਟ ਰਹਿ ਜਾਣ ਉਦੇ ਵੀ ਨਹੀਂ ਜੀ ਲੱਗਦਾ, ਜਿੱਦੇ ਵੱਧ ਹੋ ਜਾਣ ਉਦੇ ਆਂਦੇ ਵੀ ਵੇਚ ਇਹਨਾਂ ਨੂੰ ਇੱਕ ਦੋ ਨੂੰ।
ਠੀਕ ਹੈ ਗੱਲ ਜੀ।
ਹਾਂ, ਫੇਰ ਵੀ ਨਹੀਂ ਆਇਆ ਹੁੰਦਾ ਵੀ ਯਾਰ ਵੇਖੇ।
ਆਉ ਕੰਮ ਚੱਲਦਾ ਬਾਈ ਸੋਹਣਾ ਹਨਾ। ਆ ਵੀਡੀਓ ਬਾਈ ਦੇ ਘਰੋਂ ਪਹਿਲੀ ਬਣਾ ਰਿਹਾ, ਕੰਮ ਬਾਈ ਦਾ ਕਾਫੀ ਟਾਈਮ ਦਾ, ਕੰਮ ਸਾਫ ਸੁਥਰਾ ਵਧੀਆ ਕੰਮ ਆ ਇੱਕ ਨੰਬਰ ਦਾ ਤੇ ਚੰਗਾ ਚੱਲਦਾ, ਵਧੀਆ ਨਾਮ ਆ ਬਾਈ ਦਾ ਏਰੀਏ 'ਚ।
ਵਧੀਆ ਬਾਈ, ਕਿਰਪਾ ਮਾਲਕ ਦੀ ਬਾਈ।
ਤੇ ਸ਼ੁਰੂਆਤ ਇਧਰੋਂ ਕਰ ਲਈਏ ਬਾਈ।
ਕਰ ਲਓ ਜੀ, ਕਰ ਲਓ। ਹਾਂ,
ਆ ਮਾਰ ਗਿਆ ਇੱਕ ਨੰਬਰ ਵਾਲੀ ਤੇ ਕੈਮਰਾ ਇੱਥੋਂ ਕਰਦੇ ਆ ਸ਼ੁਰੂਆਤ। ਸੂਆ ਕਿਹੜਾ ਬਾਈ ਦਾ?
ਸੂਆ ਦੂਜਾ ਜੀ।
ਸੂਆ ਦੂਜਾ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਏ ਬਾਈ 8 ਦਿਨ।
8 ਦਿਨ। ਐ ਨੂੰ ਹੋ ਕੇ ਦਿਖਾ ਦੀ ਗੈਰੀ, ਥੋੜਾ ਜਿਹਾ ਡਰ ਨਹੀਂ ਹੈ ਝੋਟੀਆਂ।
ਹਾਂਜੀ,
ਸੂਆ 8 ਦਿਨਾਂ ਦਾ ਤੇ ਸੂਆ ਆ ਗਿਆ ਦੂਜਾ। ਬੱਚਾ ਕੀ ਆ ਨਾਲ ਫੌਜੀ ਸਾਹਿਬ ਦੇ?
ਬੱਚਾ ਕੱਟੀ ਹੈ ਜੀ।
ਨਾਲ ਆ ਗਈ ਕੱਟੀ। ਦੁੱਧ ਹਾਜ਼ਰ ਕਿੰਨਾ 8 ਦਿਨਾਂ ਦੀ ਥੱਲੇ?
ਦੁੱਧ ਹਾਜ਼ਰ ਬਾਈ ਇਹਦੇ ਥੱਲੇ 11 ਤੋਂ 11.5 ਕਿਲੋ ਆ।
ਠੀਕ ਆ ਜੀ।
ਹਾਂਜੀ ਹਾਂ,
ਕੀ ਉਮੀਦ ਆ ਇਹ ਤੋਂ ਪੀਕ ਲੈਵਲ ਤੇ ਵੀ ਆਪਣੇ ਕਿੰਨੇ ਕੁ ਦੁੱਧ ਤੇ?
ਦੇ ਦੂ ਬਾਈ ਦੁੱਧ ਤਾਂ ਦੇਖ 13-14 ਕਿਲੋ ਤਾਂ ਇਹਦੇ ਵਾਸਤੇ ਕੋਈ ਵੱਡੀ ਚੀਜ਼ ਨਹੀਂ।
ਆ ਨਾੜਾਂ ਨੂੜਾਂ ਚੰਗੀਆਂ ਲੱਗੀਆਂ ਆਰਡਰ ਤੇ ਹਨਾ।
ਲੇਵਾ ਵਧੀਆ ਹੈ। ਹਾਂ ਜੀ, ਥਣ ਥੁਣ ਵਧੀਆ ਲੱਗਿਆ ਹੋਇਆ।
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਆਰਡਰ ਦੇ ਹਿਸਾਬ ਨਾਲ ਜੇ ਆਪਾਂ 14 15 ਵੀ ਕਹਿੰਦੇ ਤਾਂ ਵੀ ਖੱਪ ਜਾਂਦਾ ਨਾ।
ਹਾਂ ਫੇਰ ਬਾਈ ਉਹ ਤਾਂ ਗਾਹਾਂ ਜਾ ਕੇ ਬੰਦੇ ਸੇਵਾ ਸੂਵਾ ਦਾ ਫਰਕ ਪਾ ਦੇ, ਕੋਈ ਹੋਰ ਪਾ ਦੇ, ਜਿੰਨਾ ਆਪਣੇ ਕੋਲੇ ਹਾਜ਼ਰ ਆਪਾਂ ਉਨੀ ਕਿਹਾ, ਨਾਲੇ ਵੱਧ ਆਪਾਂ ਦੱਸਣੀ ਨਹੀਂ ਕੋਈ ਵੀ ਚੀਜ਼।
ਠੀਕ ਹੈ ਜੀ। ਪਰ ਉਹ ਸਾਫ ਸੂਫ ਵਾਲੀ ਆ ਝੋਟੀ ਹੈ ਨਾ।
ਹਾਂ ਹਾਂ, ਸਾਰੇ ਪਾਸਿਓਂ ਇੱਕ ਨੰਬਰ ਹੈ। ਦੇਖ ਸਿੰਘ ਮੂੰਹ ਭੋਲੀ ਜਮਾ ਰੂ ਵਰਗੇ।
ਚਬਾਈ ਦੀ ਕਿਵੇਂ ਆ ਜੀ ਇਹ? ਜਮਾ ਫੋਕੀ ਆ।
ਹਾਂਜੀ ਹਾਂ
ਚਬਾਈ ਦੀ ਬਾਈ ਕਹਿੰਦਾ ਪੋਲੀ ਆ ਤੇ ਸਾਫ ਸੂਫ ਝੋਟੀ ਵਾਲੀ ਆ ਸੱਜਣੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਹੱਥੀ ਚਬਾਈ ਵਾਲਾ ਥਣ ਆ, ਮੁੱਠੀ ਵਾਲਾ ਥਣ ਕਹਿ ਲੈਣੇ ਆਪਾਂ ਜਿਹਨੂੰ।
ਹਾਂ, ਮੁੱਠੀ ਵਾਲਾ ਥਣ ਲੱਗਿਆ ਹੋਇਆ।
ਤੇ ਬਾਕੀ ਨਾੜਾਂ ਨੂੜਾਂ ਆਰਡਰ ਤੇ ਬਹੁਤ ਸੋਹਣੀਆਂ ਨੇ। ਲੈ ਚੱਲ ਬਈ ਬੱਚੇ ਤੇ।
ਹੌਲੀ ਹੌਲੀ।
ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਇਹਦੇ ਆ ਗਈ ਸੱਜਣੋਂ ਕੱਟੀ ਤੇ ਆਰਡਰ ਰੱਖਦੀ ਆ ਗਾਵਾਂ ਨਾਲ ਬਈ। ਭਰ ਦਾਂਗੇ ਮਿੰਟਾਂ ਦੀ ਬਾਲਟੀ ਬਈ।
ਹਾਂ ਬਾਈ, ਚੋਣ ਤਾਂ ਬਹਿ ਜਾ ਥੱਲੇ ਉੱਠ ਜਾ ਬਸ।
ਠੀਕ ਆ ਗੱਲ।
ਹਾਂਜੀ ਹਾਂ,
ਇੱਥੋਂ ਦਿਖਾ ਗਰੀ ਟਿਕਾ ਕੇ ਜਮਾ ਇਹਨੂੰ ਓਏ।
ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਆਪਾਂ?
ਪੈਸੇ ਤਾਂ ਬਾਈ ਮੰਗ ਮੰਗਾਈ ਦੇਖ ਜਾਇਜ਼ ਹੀ ਆਪਣੀ 1,55,000 ਹੈ ਜੀ।
1,55,000 ਰੁਪਿਆ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਸੱਜਣੋ, ਜਿਹੜੇ ਰੇਟ ਨੇ, ਰੇਟ ਤਕਰੀਬਨ ਤਕਰੀਬਨ ਹਰੇਕ ਸੱਜਣ ਦਾ ਮੈਂ ਜਾ ਕੇ ਗੱਲਬਾਤ ਕਰਦਾ ਨਾ ਵੀ ਰੇਟ ਰੱਖਿਓ ਫਿਕਸ ਫਿਕਸ ਜੇ ਰੇਟ ਨੇ 19-20 ਵਾਲਾ ਬੱਟਾ ਜੀ ਆ ਬਾਈ, ਹਨਾ? ਕੋਈ ਜ਼ਿਆਦਾ ਅੰਤਰ ਨਹੀਂ ਹੈਗਾ।
ਹਾਂ ਵੀ ਚੱਲ ਐਂ ਤਾਂ ਦੇਖ ਬਾਈ ਲਕੀਰ ਵੀ ਨਹੀਂ ਖਿੱਚੀ ਜਾਂਦੀ, ਕੋਈ ਸੌਦਾ ਆਪਾਂ ਆਪ ਵੀ ਕਰਦੇ ਆ ਜਾ ਕੇ, ਕੋਈ ਹੋਰ ਕਰਦੇ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਆ ਮਾਨਤਾਨ ਬਾਈ ਕਹਿੰਦਾ ਥੋੜਾ ਬਾਲਾ ਕਰ ਦਾਂਗੇ। ਨਾਲ ਆ ਗਈ ਕੱਟੀ ਤੇ ਹੁਣ ਗਾਰੀ ਮਾਰਦੇ 2 ਨੰਬਰ ਵਾਲੀ ਮੱਝ ਤੇ ਕੈਮਰਾ। ਬਾਡੀ ਬੂਡੀ ਵਾਲੀ ਆ ਮੱਝ ਦੀ, ਉੱਤੋਂ ਬਾਡੀ ਬੂਡੀ ਦਿਖਾ ਦੀ ਤੇ ਨਸਾਂ ਨੁਸਾਂ ਬਹੁਤ ਆ ਗਈਆਂ ਬਾਡੀ ਤੇ। ਤੋਰ ਦੇ ਬਾਈ। ਇਹਦੇ ਨਾਲ ਬੱਚਾ ਕੀ ਆ ਗਿਆ ਜੀ?
ਖੋਲ ਬਾਈ। ਇਹਦੇ ਨਾਲ ਕੱਟਾ ਜੀ।
ਇਹਦੇ ਨਾਲ ਆ ਗਿਆ ਕੱਟਾ। ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ ਸੂਆ ਜੀ।
ਉਹ ਵਪਾਰੀਆਂ ਕੋਲੇ ਕਹਿੰਦੇ ਦੂਜੀ ਤੋਂ ਵੱਡੀ ਹੁੰਦੀ ਨਹੀਂ।
ਨਾ ਇਹਦਾ ਤੀਜਾ, ਆਪਾਂ ਤਾਂ ਤੀਜਾ ਹੀ ਕਹਿੰਦੇ ਆ, ਜਿਹੜੀ ਜਿੰਨੀ ਹੋਊ ਗੱਲ ਓਨੀ ਹੀ ਕਹਾਂਗੇ।
ਠੀਕ ਠੀਕ ਹੈ ਗੱਲ। ਹਾਂ, ਉਹ ਵਪਾਰੀਆਂ ਕੋਲੇ ਸੱਜਣਾ ਇੱਕ ਗੱਲ ਦੱਸਦਾ ਨਾ ਵੀ ਦੂਜੇ ਕਿ ਤੱਕ ਹੀ ਰਹਿੰਦੀ ਹੁੰਦੀ ਆ ਮੱਝ।
ਹਾਂ ਹਾਂ ਹਾਂ
ਹੁਣ ਬਾਈ ਕਹਿੰਦਾ ਜੈਨੂਅਨ ਦੀ ਜਾਣਕਾਰੀ ਦੇਵਾਂਗੇ।
ਹਾਂ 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 ਹਾਂ।
ਚਵਾ ਦੀ ਕਿਵੇਂ ਬਾਈ?
ਚਵਾ ਪੋਲੀ ਜਮਾ ਰੂਮ ਵਰਗੀ।
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਸੂਈ ਨੂੰ ਇਹਨੂੰ ਹੋ ਗਏ ਹੁਣ ਬਾਈ 10 ਦਿਨ।
ਠੀਕ ਆ ਜੀ ਗੱਲ।
ਹਾਂਜੀ ਹਾਂ।
10 ਦਿਨਾਂ ਦੀ ਸੂਈ ਆ, ਬੱਚਾ ਨਾਲ ਆ ਗਿਆ ਕੱਟਾ। ਦੁੱਧ ਬਾਈ ਹਾਜ਼ਰ ਕਿੰਨਾ ਕੁ ਹੁਣ?
ਦੁੱਧ ਹਾਜ਼ਰ ਇਹਦੇ ਥੱਲੇ 15 ਕਿਲੋ ਹਾਜ਼ਰ ਹੈ ਜੀ ਹੁਣ।
ਡੰਗ, ਦੋ ਡੰਗ, ਚਾਰ ਡੰਗ
ਹਾਂ ਚੋਲੇ ਜੀ ਚੋਲੇ, ਉਹ ਤਾਂ ਦੇਖ ਹੁਣ ਚਵਾ ਕੇ ਦੇਵਾਂਗੇ, ਉਹ ਤਾਂ ਬਿਨਾਂ ਚੋਏ ਤਾਂ ਕੋਈ ਲਿਜਾਂਦਾ ਨਹੀਂ।
ਕਰਾ ਕਰਾ ਦਾਂਗੇ ਤਸੱਲੀ ਜਮਾ ਹਰੇਕ ਪੱਖ ਤੋਂ।
ਤਸੱਲੀ ਜਮਾ। ਹਾਂ
ਉਹੀ ਗੱਲ ਆ ਵੀ ਅੱਧਾ ਅੱਧਾ ਕਿਲੋ ਜਿਹੇ ਘੱਟੇ ਦੱਸਦੇ, ਜਦੋਂ ਆਵੇ ਬੰਦਾ ਮਨ ਖੁਸ਼ ਹੋ ਜਾਵੇ।
ਹਾਂ ਨਾ ਜਿੰਨਾ ਹੋਊਗਾ ਉਨੀ ਦੱਸਾਂਗੇ ਜੀ ਦੇਖ। ਵੀ ਹਾਂ
ਆ ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦਣਾ, ਜਿਹੜੇ ਏਰੀਏ 'ਚ ਮੈਂ ਵੀਡੀਓ ਬਣਾ ਰਿਹਾ, ਲਹਿਰੇ ਗਾਗੇ ਦਾ ਏਰੀਆ, ਤੁਹਾਨੂੰ ਪਤਾ ਵੀ ਬਾਰਡਰ ਦੇ ਨਾਲ ਹੀ ਲੱਗ ਗਿਆ। ਮੱਝਾਂ ਇੱਧਰ ਤਕਰੀਬਨ ਤਕਰੀਬਨ ਬਾਰਡਰ ਏਰੀਆ ਹੋਣ ਕਰਕੇ ਤਕਰੀਬਨ ਬਾਈ ਪਹਿਲਾਂ ਇਹਨੂੰ ਜੰਗਲ ਦਾ ਏਰੀਆ ਕਿਹਾ ਗਿਆ ਵੀ ਇੱਧਰੋਂ ਮੱਝ ਜਿਵੇਂ ਲੁਧਿਆਣਾ ਹੋ ਗਿਆ, ਅੰਮ੍ਰਿਤਸਰ, ਬਟਾਲਾ, ਉਹ ਏਰੀਆ ਜ਼ਿਆਦਾ ਮਾਲ ਇੱਧਰੋਂ ਖਰੀਦਦਾ ਰਿਹਾ ਨਾ।
ਹਾਂ ਜੀ ਹਾਂ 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 ਹਾਂਜੀ ਹਾਂ।
ਇਹਦਾ ਮੈਲੇ ਤਾਂ ਨਹੀਂ ਲੱਗੀ ਅਜੇ?
ਹੈ ਨਾ ਚੱਲੀ ਨਹੀਂ ਬਾਈ ਹਜੇ।
ਮੈਲੇ ਚੱਲ ਕੇ ਵੱਧ ਸਕਦੀ ਆ ਕਿਲੋ 2 ਕਿਲੋ।
ਦੇਊਗੀ ਜੀ ਹੋਰ ਹੁਣ ਕਿੱਡੀ ਬਾਡੀ ਦੀ ਮੈਂ ਹੈ ਵੀ ਇਹ ਤਾਂ ਹੁਣ ਦੁੱਧ ਬਾਈ ਜੇ ਤਾਂ ਹੁਣ ਵਧੀਆ ਸੇਵਾ ਕਰੂਗਾ ਦੇਖ ਉਹ 17 18 ਕੋਈ ਵੱਡੀ ਚੀਜ਼ ਨਹੀਂ।
ਕਿੰਨਾ ਦੁੱਧ ਪਾ ਸਕਦੀ ਆ ਇਹ? ਠੀਕ ਹੈ,
ਜੇ ਆਪਾਂ ਨਹੀਂ ਕਹਿੰਦੇ ਹੈਗੇ ਵੀ ਇੰਨਾ ਦੇਊਗੀ ਗਾਹਾਂ ਜਾ ਕੇ, ਆਪਾਂ ਤਾਂ 15 ਹੀ ਕਹਿੰਦੇ, ਆਪਣੇ ਕੋਲੇ 15 ਹਾਜ਼ਰ ਹੈ।
ਠੀਕ ਹੈ ਜੀ। ਬਾਈ ਦੀ ਇੱਕ ਗੱਲ ਹੋਰ ਚੰਗੀ ਲੱਗੀ, ਬਾਈ ਕਹਿੰਦਾ ਜਿੰਨਾ ਹਾਜ਼ਰ ਹੈ ਕਹਿਣਾ ਉਨਾ ਹੀ ਆ, ਪਰ ਮੈਲੇ ਨਹੀਂ ਝੋਟੀ ਚੱਲੀ, ਬਾਕੀ ਬਰੀਕ ਬਰੂਕ ਫੁੱਲ ਆ ਗਈ ਬਾਈ, ਹਨਾ?
ਹਾਂਜੀ ਹਾਂ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਦੇ ਦਾਂਗੇ 1.5 ਲੱਖ ਦੀ ਆਪਾਂ।
ਇਹ ਦੇ ਦਾਂਗੇ 1.5 ਦੀ। ਜੇ ਕਿਸੇ ਨੇ ਫੌਜੀ ਸਾਹਿਬ ਜੋੜਾ ਜਾਂ 3 ਜਾਂ 4 ਲੈਣੀਆਂ ਹੋਈਆਂ ਇਕੱਠੀਆਂ, ਉਦਾਂ ਦਾ ਮਾਨਤਾਨ ਕਰ ਦਾਂਗੇ।
ਉਹ ਫਿਰ ਉਸ ਹਿਸਾਬ ਨਾਲ ਕਰ ਲਾਂਗੇ ਬਾਈ ਰੇਟ ਦੇਖ। ਹਾਂਜੀ ਹਾਂ ਹਾਂ ਹਾਂ।
ਆ ਮਾਨਤਾਨ ਬਾਈ ਕਹਿੰਦਾ ਉਦਾਂ ਦਾ ਕਰ ਦਾਂਗੇ ਤੇ ਇਹ ਝੋਟੀ ਦੇ ਦਾਂਗੇ 1.5 ਦੀ। ਥੋੜਾ ਬਹੁਤਾ ਮਾਨਤਾਨ 19-20 ਵਾਲਾ ਹੋਊਗਾ, ਜ਼ਿਆਦਾ ਅੰਤਰ ਨਹੀਂ। ਚੀਜ਼ ਚੰਗੀ ਆ, ਬਰੀਡਿੰਗ ਵਾਲੀ ਝੋਟੀ ਆ। ਬਾਕੀ ਬਾਡੀ ਵਾਲੇ ਪੱਖ ਤੋਂ, ਸਿੰਗ ਵਾਲੇ ਪੱਖ ਤੋਂ, ਆਰਡਰ ਵਾਲੇ ਤੋਂ, ਚਵਾਈ ਵਾਲੇ ਤੋਂ, ਹਰੇਕ ਪਾਸਿਓਂ ਝੋਟੀ 100 ਦੀ 100 ਆ। ਤੇ ਇਹ ਮਿਲ ਜੂਗੀ 1.5 ਦੀ। ਤੇ ਹੁਣ ਗਹਿਰੀ ਮਾਰਦੇ 3 ਨੰਬਰ ਵਾਲੀ ਦੇ ਕੈਮਰਾ। ਇੱਕ ਤੋਂ ਇੱਕ ਤੁਹਾਨੂੰ ਚੰਗੀ ਇਹ ਮਿਲੂਗੀ। ਤੇ ਇਹਦੀ ਆਰਡਰ ਤੇ ਮਾਰ ਗਹਿਰੀ ਕੈਮਰਾ, ਥਣ ਦਾ ਸਾਈਜ਼ ਕਰਾ ਚੈੱਕ। ਇਹਦਾ ਸੂਆ ਕਿਹੜਾ ਬਾਈ?
ਨਾਲਾ ਨੂੜਾ ਦਿਖਾ ਦੇ ਬਾਈ। ਇਹਦਾ ਦੂਜਾ ਜੀ ਪਿਓਰ।
ਧੋਰ ਬਾਈ ਖੋਲ ਕੇ, ਪੁੱਠੇ ਦੀ ਚੜਾਈ ਚੜੂਈ ਬਹੁਤ ਆ ਪਿੱਛੇ ਤੋਂ ਨਾ।
ਹਾਂ ਚੌੜੀ ਚੂੜੀ ਹੈ, ਬਾਕੀ ਸਿੰਗ ਮੂੰਹ ਦੀ ਸੋਹਣੀ ਹੈ।
ਹਾਂ, ਉਹ ਦੂਜਾ ਬੱਚਾ ਚੁੰਗੀ ਜਾਂਦਾ ਇਹਨੂੰ ਨਾ।
ਉਹ ਪਹਿਲਾਂ ਵੀ ਚੁੰਗ ਗਿਆ ਜੀ ਪਹਿਲਾਂ, ਹਾਂ ਜਦੋਂ ਤੁਸੀਂ ਆਏ ਨਹੀਂ ਤੇ ਉਦੋਂ ਵੀ।
ਠੀਕ ਆ ਗੱਲ ਆ। ਤੁਹਾਨੂੰ ਗੱਲ ਇੱਕ ਹੋਰ ਦੱਸ ਦੇਣਾ, ਝੋਟੀ ਠੰਡੀ ਇੰਨੀ ਕਾ ਵੀ ਦੂਜਾ ਬੱਚਾ ਹੀ ਚੁੰਗੀ ਜਾਂਦਾ ਉਹਨੂੰ।
ਹਾਂ ਹਾਂ।
ਇੱਕ ਅਗਲਾ ਥਣ ਪੀ ਗਿਆ ਥੋੜਾ ਜਿਹਾ, ਤੇ ਇਧਰੋਂ ਦਿਖਾਈ ਗਰੀ ਨਾੜਾ ਨੂੜਾ ਓਏ।
ਆਹ ਉਰਲੇ ਵਾਲਾ, ਉਰਲੇ ਪਾਸੇ ਵਾਲਾ ਬਸ ਪਤਾ।
ਆ ਉਰਲੇ ਬੰਨੇ ਵਾਲਾ ਮੂਰਲਾ ਥਣ ਪੀ ਗਿਆ ਬੱਚਾ। ਨਾੜਾ ਨੂੜਾ ਦਾ ਜਾਲ ਦਿਖਾ।
ਜਿਵੇਂ ਫੁਲਕਾਰੀ ਕੱਢੀ ਹੁੰਦੀ ਆ ਉਹ ਸਿਸਟਮ ਹੀ ਆ, ਲੇਵਾ ਰੱਖਦੇ ਆ ਜਮਾ ਟਾਈਟ।
ਪੁੜਾ ਪੜਾ ਬਾਈ ਬਹੁਤ ਚੰਗਾ ਮੈਂ ਇਹਦਾ। ਹਾਂ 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 ਜੀ ਹਾਂ ਹਾਂ
ਚੱਕਵੇਂ ਪੁੜੇ ਚ ਆ ਗਈ ਬਾਈ, ਚੌੜੇ ਢਾਂਚੇ ਚ ਆ ਗਈ। ਤੇ ਬਾਕੀ ਇੱਕ ਗੱਲ ਵਧੀਆ ਲੱਗੀ ਆ ਬਾਈ ਕੋਲ ਜਿੰਨੇ ਕੁ ਪਸ਼ੂ ਹੈਗੇ ਨੇ, ਮਤਲਬ ਥੱਲੇ ਦੇ ਸਾਫ਼ ਨੇ ਪੂਰੇ ਤੇ ਬਾਡੀ ਵਾਲੇ ਪੱਖ ਤੋਂ ਵੀ ਬਾਈ।
ਹਾਂ ਜੀ ਹਾਂ ਹਾਂ ਹਾਂ।
ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਇਹ ਸੂਆ ਸਾਰਾ 7 ਕੁ ਦਿਨਾਂ ਦਾ ਬਾਈ। ਹੌਲੀ ਕਰ ਲੈ ਪੁੱਤ।
7 ਕੁ ਦਿਨ ਦਾ। 7 ਦਿਨਾਂ ਦਾ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਕੱਟੀ ਹੈ ਜੀ ਮਗਰ।
ਕੱਟੀ ਬੜੀ ਘੈਂਟ ਨਾਲ ਇਹਦੇ ਹਨਾ, ਆ ਨਾਲ ਇਹਦੇ ਕੱਟੀ ਬੜੀ ਜ਼ਬਰਦਸਤ ਆ ਝੋਟੀ ਦੇ।
ਹਾਂ ਹਾਂ, ਕਾਲੀ ਸ਼ਾਹ ਜੀ ਕੱਟੀ।
ਕੱਟੀ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਤੇ ਉਦਾਂ ਸਫਾਈਆਂ ਸਫੂਈਆਂ ਬਹੁਤ ਨੇ ਝੋਟੀ 'ਚ। ਦੁੱਧ ਹਾਜ਼ਰ ਕਿੰਨਾ ਬਾਈ ਹੁਣ?
ਦੁੱਧ ਇਸ ਲਈ 13 ਕਿਲੋ ਹੋਊਗਾ ਜੀ ਹੁਣ ਐਨ ਬਾਲਟੀ ਵਾਲਾ।
13 ਕਿਲੋ।
ਹਾਂ, ਬੱਚੇ ਨੂੰ ਅਗਲਾ ਚੰਗਾਵੇ ਨਾ ਚੰਗਾਵੇ 13 ਕਿਲੋ ਮਿਲਣ ਲਈ ਜੀ ਇਹਦੇ ਥੱਲੇ।
ਠੀਕ ਹੈ ਗੱਲ।
ਹਾਂ ਹਾਂ, ਟੋਟਲ ਆਪਾਂ ਆਏ ਨਹੀਂ ਹੈਗਾ ਵੀ ਬੱਚਾ ਚੰਗਾਤਾ ਜੀ ਹੋਰ, 13 ਕਿਲੋ ਇਹਦਾ ਹੈਗਾ ਜੀ ਦੁੱਧ ਹੁਣ।
ਹਾਂ, ਟੋਟਲ ਦੁੱਧ ਹੀ ਦੱਸਣਾ ਹੁੰਦਾ ਆਪਾਂ ਬਾਈ ਸਮੇਤ ਬੱਚਾ। ਠੀਕ ਹੈ ਗੱਲ। ਆ 13 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ। ਬਾਡੀ ਬੂਡੀ ਵਾਲੇ ਪੱਖ ਤੋਂ ਲਾਜਵਾਬ ਆ। ਤੇ ਕੱਟੀ ਤੇ ਮਾਰਨੀ ਗੈਰੀ ਕੈਮਰਾ, ਕੱਟੀ ਵੀ ਨਾਲ ਪੂਰੀ ਜ਼ਬਰਦਸਤ ਆ ਗਈ। 7 ਕੁ ਦਿਨਾਂ ਦਾ ਸੂਆ। ਉਰਲੇ ਬੰਨਿਓ ਦਿਖਾਈ ਗੈਰੀ ਇਹਦੇ ਆਰਡਰ ਕੁਆਲਿਟੀ ਤੇ ਨਾੜਾਂ ਨੂੜਾ।
ਗਰਮੀ ਤਾਂ ਦੋ ਪੀੜੀ ਕਰੀ ਦੂਜੀ ਮੈਂ ਪੀੜੀ ਕਰਦੇ ਮੈਂ।
ਇਧਰਲੇ ਬੰਨੇ ਆ ਜਾ, ਉਰਲੇ ਬੰਨਿਓ ਦਿਖਾ ਦੇ ਜਦੋਂ ਪਰਲੇ ਪਾਸੇ ਜਾਊਗੀ।
ਹਾਂ ਹਾਂ
ਤੇ ਆ ਇਧਰਲਾ ਬੱਚਾ ਹੀ ਚੁੰਗੀ ਜਾਂਦਾ, ਠੰਡੀ ਤਾਂ ਇੰਨੀ ਕਹੂੰ ਉੱਪਰੇ ਬੰਦੇ ਤੋਂ ਪਸ਼ੂ ਘਬਰਾਏ ਜਾਂਦਾ।
ਹਾਂ ਹਾਂ, ਉੱਪਰ ਆ ਤਾਂ ਥੋੜਾ ਜਿਹਾ ਕਿਉਂ ਕਈ ਵਾਰੀ।
ਹਾਂ, ਇੱਥੋਂ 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 ਦਿਖਾ ਦੇ ਗੈਰੀ ਕੁਆਲਿਟੀ ਇਹਦੀ।
ਬਸ ਪੁੱਤ ਬਸ।
ਤੇ ਪੀਕ ਲੈਵਲ ਤੇ ਵਧੂ ਅਜੇ 2 ਕਿਲੋ।
ਇਹਦਾ ਬਾਈ ਜਦੋਂ ਆਪਾਂ ਨੇ ਖਰੀਦੀ ਆ, ਉਹਨਾਂ ਨੇ ਕਹਿੰਦੇ ਵੀ ਪਹਿਲਣ ਦਾ 13 13.5 ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਵੀ ਦੂਜੇ ਸੂਏ ਤਾਂ 2 ਸਿਰ ਵੱਧ ਜੂਗੀ ਜੀ। ਦੇਖ 13 ਕਿਲੋ ਹਾਜ਼ਰ ਹੋ ਰਿਹਾ ਜੀ 7 ਦਿਨਾਂ ਦੀ ਸੂਈ ਥੱਲੇ, ਨਾਲ ਕੱਟੀ ਹੈ ਜੀ।
ਹੁਣ ਕਿੰਨਾ ਤਿਆਰ ਹੈ? ਨਾਲ ਕੱਟੀ ਆ।
ਹਾਂ ਹਾਂ,
13 ਹਾਜ਼ਰ ਆ ਤੇ 15 ਵਾਲਾ ਤਾਂ ਕੋਈ ਰੌਲਾ ਨਹੀਂ ਫਿਰ।
ਨਾ 15 ਵਾਲਾ ਤਾਂ ਇਹਦੇ ਦੇਖ ਸੇਵਾ ਵਾਲਾ ਬੰਦਾ ਚਾਹੀਦਾ 16 17 ਵੀ ਲੈ ਲੂਗਾ।
ਠੀਕ ਹੈ ਗੱਲ,
ਹਾਂ, ਜੇ ਭਾਈ ਦੇਖ ਵੀ ਜਾ ਕੇ ਗੌਰ ਨਹੀਂ ਇਹਦੀ ਕਰਨੀ।
ਠੀਕ ਹੈ ਗੱਲ।
ਹਾਂ, ਇਸ ਤਾਂ ਹਾਂ ਹਾਂ
ਆ ਜੇ ਜਾ ਕੇ ਖੁਰਲੀ 'ਚ ਕੱਖ ਪਾ ਕੇ ਚੋਣ ਚੋਣ ਦੇ ਟਾਈਮ ਜਾਣਾ, ਫਿਰ ਤਾਂ ਇਹਨੂੰ ਚਾਹੇ 7 ਕਿਲੋ ਤੇ ਲਿਆ।
7 ਕਿਲੋ ਤੇ ਲਿਆ। ਹਾਂ
ਬਾਕੀ ਸਰਦੀ 'ਚ ਪਸ਼ੂ ਦੁੱਧ ਵੱਧ ਦੇ ਦਿੰਦੇ ਨੇ ਬਾਈ ਥੋੜਾ ਮੌਸਮ ਦੇ ਹਿਸਾਬ ਨਾਲ ਹਨਾ।
ਹਾਂ ਹਾਂ, ਮੌਸਮ ਦਾ ਬਹੁਤ ਫਰਕ ਹੈ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹਦਾ ਲੈ ਲਾਂਗੇ 1.45 ਜੀ।
1,45,000।
ਹਾਂਜੀ ਹਾਂ,
ਇਹਦਾ ਬਾਈ ਕਹਿੰਦਾ ਲੈ ਲਾਂਗੇ 1,45,000। ਇਹ ਆ ਗਈ 3 ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਜਾਇਓ। ਤੇ ਹੁਣ ਗੈਰੀ ਮਾਰਦੇ 4 ਨੰਬਰ ਵਾਲੀ ਤੇ ਕੈਮਰਾ ਲਿਆ ਬਾਈ, ਖੋਲ ਲਿਆ।
ਲਿਆ ਬਰਿੰਦਰ ਖੋਲ ਕੇ ਪੁੱਤ।
ਆ ਇਧਰਲੇ ਬੰਨੇ ਆਉਣਗੀਆਂ ਜਦੋਂ ਉਦੋਂ ਵਧੀਆ ਦੇਖਣਗੀਆਂ।
ਹਾਂ, ਆਈ ਲੈ ਜੀ ਪੁੱਤ।
ਇਧਰਲੇ ਫਰਸ਼ ਤੂੰ ਲੈ ਜੀ ਬਾਈ, ਐ ਨੂੰ ਘੁਮਾ ਕੇ ਖੋਲੀ। ਉਹਦਾ ਸੂਆ ਕਿਹੜਾ ਜੀ?
ਉਹਦਾ ਦੂਜਾ ਜੀ। ਦੇਖ ਮੈਂ ਤਾਂ ਮੰਨ ਕੇ ਤੀਜੇ ਲਈ ਆ, ਮਾਲਕ ਦੂਜਾ ਕਹਿੰਦਾ ਸੀਗਾ।
ਠੀਕ ਹੈ ਜੀ।
ਠੀਕ ਹੈ ਵੀ ਆਪਾਂ ਹੁਣ ਸੂਏ ਪਿੱਛੇ ਅਗਲਾ ਕੋਈ ਕਮੈਂਟ ਕਰੇ, ਕੋਈ ਐਂ ਕਹੇ ਵੀ ਭਾਈ।
ਨਹੀਂ, ਕਈ ਵਾਰੀ ਬਾਈ ਕਈ ਪਸ਼ੂਆਂ ਦਾ ਹੁੰਦਾ, ਆਪਣੇ ਕੋਲ ਘਰੇ ਵੀ ਝੋਟੀ ਸੀ ਇੱਕ ਹਨਾ, ਉਹ ਸਿੰਗ ਕਈ ਵਾਰੀ ਉਹਨੇ ਦੂਰੋਂ ਮੋੜਿਆ ਸੀ ਪਹਿਲਣ ਨੇ।
ਹਾਂ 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 ਹਾਂ, ਬਾਡੀ ਬੁੱਡੀ ਬਹੁਤ ਵੱਡੀ ਹੈ ਬਾਕੀ।
ਇਹ ਵੀ ਸੂਈ ਹੋਇਆ ਬਾਈ।
ਹਾਂ, ਸੂਈ ਸਵਾਈ ਜੀ।
ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਨਾਲ ਕੱਟਾ ਜੀ।
ਇਹਦੇ ਨਾਲ ਆ ਗਿਆ ਮੇਲ ਕਾਫ ਤੇ ਗਰਦਨ ਬਿਲਕੁਲ ਪਤਲੀ ਆ ਗਈ ਝੋਟੀ ਦੀ ਤੇ ਵੱਡੀ ਬੁੱਢੀ ਇਹ ਵੀ ਚੰਗੀ ਆ। ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਸੂਆ ਹੋ ਗਿਆ ਜੀ 10 11 ਦਿਨਾਂ ਦਾ।
ਇਹਦੇ ਕੋਲੇ ਦੁੱਧ ਕਿੰਨਾ ਬਾਈ?
ਦੁੱਧ ਦੇ ਥੱਲੇ 12 ਕਿਲੋ ਹੈ ਜੀ।
12 ਕਿਲੋ ਹਾਜ਼ਰ ਹੈ।
ਹਾਂਜੀ ਹਾਂ ਹਾਂ,
ਠੀਕ ਹੈ ਗੱਲ ਵੀ ਮੈਲੇ ਨਹੀਂ ਤਕਰੀਬਨ ਚੱਲੀ ਝੋਟੀ।
ਨਾ ਚੱਲੀ ਨਹੀਂ ਹਜੇ, ਹਜੇ ਤਾਂ ਜਮਾ ਫਿਰ ਆਏ ਆ ਵੀ 15 ਦਿਨਾਂ ਬਾਅਦ ਹੀ ਚੱਲਦਾ ਕੋਈ ਵੀ ਪਸ਼ੂ।
ਠੀਕ ਹੈ ਜੀ,
ਹਾਂ, ਆਪਾਂ ਹੁਣ ਐਂ ਤਾਂ ਕਹਿ ਨਹੀਂ ਸਕਦੇ ਹੈਗੇ ਵੀ
ਠੀਕ ਹੈ ਜੀ। ਹਾਂ ਲਿਆ ਬਾਈ।
ਹਾਂ ਵੀ ਉਹ ਬਾਡੀ ਬੁੱਡੀ ਦੀਆਂ ਵੱਡੀਆਂ ਨੇ ਝੋਟੀਆਂ ਦੇਖਾ।
ਆ ਕੱਦ ਕਾਠ ਦੀਆਂ ਬਾਡੀ ਵਾਲੇ ਮਾਮਲੇ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸੱਜਣੋ ਸਾਫ਼ ਪੂਰੇ ਨੇ ਪਸ਼ੂ ਥੱਲੇ ਦੀ ਕੁਆਲਿਟੀ ਦੇ ਤੇ ਚੋਣ ਚਬਾਉਣ ਦੇ ਬਾਈ ਟੈਟ ਫੈਟ ਸਰਲਾ ਛਿੱਟਾ।
ਹਾਂ ਹਾਂਜੀ ਹਾਂ, ਨਾ ਜਮਾ ਕੋਈ ਸ਼ਰਲਾ ਛਿੱਟਾ ਨਹੀਂ। ਦੇਖ ਜੇ ਕਿਸੇ ਚ ਹੋਊਗਾ ਆਪਾਂ ਦੱਸਾਂਗੇ।
ਠੀਕ ਹੈ ਜੀ,
ਮੇਰਾ ਇਹੀ ਉਰੇ ਜਿਹੜਾ ਮੈਂ ਘਰੇ ਪਸ਼ੂ ਵੇਚਦਾ, ਮੈਂ ਹਰੇਕ ਬੰਦੇ ਨੂੰ ਇਹੀ ਗੱਲ ਬਹਿਣ ਤੋਂ ਪਹਿਲਾਂ ਦੱਸ ਦਿੰਦਾ ਮੈਂ ਇਸ ਲਈ ਵੀ ਆਹ ਘਾਟ ਹੈ ਪਈ ਇਹ ਚ।
ਹਾਂਜੀ ਠੀਕ ਹੈ ਜੀ।
ਹਾਂ
ਇਹਦੇ ਬਾਈ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਬਾਈ ਯਾਰ ਇਹਦਾ ਸੌਦਾ ਚੱਲ ਰਿਹਾ ਸੀ ਬੰਦਿਆਂ ਨਾਲ, ਤੇ ਇਹਦਾ ਭਾਅ ਜੇ ਆਪਾਂ ਫੋਨ ਤੇ ਕਰ ਲਈ ਬਾਹਲੀ ਵਧੀਆ ਗੱਲ ਹੈ।
ਠੀਕ ਹੈ ਜੀ, ਠੀਕ ਹੈ ਗੱਲ ਆ।
ਹਾਂ
ਇਹਦਾ ਬਾਈ ਕਹਿੰਦਾ ਸੌਦਾ ਚੱਲੀ ਜਾਂਦਾ। ਕਈ ਵਾਰੀ ਸੱਜਣੋ ਇਹ ਹੁੰਦਾ ਕਈ ਜਗ੍ਹਾ ਤੇ ਪਸ਼ੂ ਹਨਾ ਕਿਹੜੇ ਰੇਟ ਜਾਂਦਾ, ਕਈ ਜਗ੍ਹਾ ਤੇ ਬਾਈ ਐਵੇਂ ਕਿਸ਼ਤਾਂ ਕੁਸ਼ਤਾਂ ਵਾਲਾ ਸੀਨ ਹੁੰਦਾ, ਉੱਥੇ ਫਿਰ ਉਦਾਂ ਦਾ ਰੇਟ ਹੋ ਜਾਂਦਾ।
ਹਾਂ, ਬਸ ਹਾਂ ਕੋਈ ਫਰਕ। ਹਾਂਜੀ ਹਾਂ ਹਾਂ ਹਾਂ,
ਇਹਦਾ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ। ਤੇ ਨਾਲ ਵਾਲੀ ਝੋਟੀ ਖੋਲ ਲਾ ਬਾਈ, ਉੱਥੇ ਹੀ ਖੜ ਜਾ ਕਰ ਬਸ, ਉਹਦੀ ਘੁਮਾ ਲਿਆ ਕਰ ਉੱਥੋਂ।
ਲਿਆ ਪੁੱਤ ਇਹਨੂੰ ਖੋਲੋ, 5 ਨੰਬਰ ਵਾਲੀ ਖੋਲ, ਉਹ ਨਾ ਭੱਜਿਆ ਕਰ।
ਇਹ ਆ ਗਈ 5 ਨੰਬਰ ਤੇ। ਇਹਦੀ ਹਾਈਟ ਆਪਾਂ ਜੇ ਗੱਲ ਕਰ ਲਈਏ ਉੱਤੋਂ ਚੌੜੀ ਆ ਗਈ, ਹਾਈਟ ਆ ਗਈ ਦਰਮਿਆਨੀ ਮਿਲਣੀ, ਬਾਕੀ ਤਕਰੀਬਨ ਸਾਰੀਆਂ ਵੱਡੀਆਂ ਨੇ ਇਹਨੂੰ ਛੱਡ ਕੇ।
ਦਰਮਿਆਨੀ ਹੈ ਜੀ, ਦਰਮਿਆਨੀ ਹੈ। ਹਾਂ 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 ਹਾਂ,
ਇਹਦਾ ਸੂਆ ਕਿਹੜਾ ਜੀ?
ਬੰਨ ਦੇ ਨੂੰ ਪੀੜਾ ਕਰਦੇ ਪੁੱਤ ਬਾਈ।
ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ ਆ, ਦੂਜਾ ਸੂਆ ਜੀ ਇਹਦਾ।
ਦੂਜਾ ਸੂਆ।
ਹਾਂ, ਸੂਈ ਨੂੰ ਹੋ ਗਈ ਇਹ 5 ਦਿਨਾਂ ਦੀ।
ਕਿੰਨੇ ਦਿਨ ਦੀ ਸੂਈ ਆ ਜੀ? ਠੀਕ ਹੈ ਜੀ, 5 ਦਿਨਾਂ ਦੀ ਸੂਈ ਹੋ ਗਈ।
ਹਾਂ,
ਤੇ ਨਾਲ ਬੱਚਾ ਕੀ ਹੈ ਜੀ?
ਬੱਚਾ ਇਹਦੇ ਕੱਟੀ ਹੈ ਜੀ।
ਆ ਨਾਲ ਇਹਦੇ ਗਹਿਰੀ ਕੱਟੀ ਆ ਗਈ। ਤੇ ਸੂਆ ਬਾਈ ਕਹਿੰਦਾ ਦੂਜਾ, 5 ਦਿਨਾਂ ਦੀ ਸੂਈ ਆ। ਤੇ ਹਾਈਟ ਇਹਦੀ ਆ ਗਈ ਮੀਡੀਅਮ, ਜਿੱਦਾਂ ਆਪਾਂ ਕਹਿ ਲਈਏ ਮੀਡੀਅਮ ਪਸ਼ੂਆਂ ਦੀ ਹੁੰਦੀ ਆ, ਪਰ ਉੱਤੋਂ ਚੜਾਈ ਵਾਲੀ ਆ ਗਈ, ਜਿਵੇਂ ਆਪਾਂ ਕਈ ਵਾਰੀ ਕਹਿੰਦੇ ਨੇ ਬੈਠਵਾਂ ਪਸ਼ੂ। ਤੇ ਇੱਥੋਂ ਆਰਡਰ ਕਰਾ ਦੀ ਚੈੱਕ ਤੇ ਗਹਿਰੀ ਬਾਡੀ ਬੂਡੀ ਦਿਖਾ ਦੀ ਇੱਥੋਂ। ਇਹਦੇ ਕੋਲ ਕਿੰਨਾ ਕੁ ਬੋਲਾ ਬਾਈ ਹੁਣ?
ਇਹਦੇ ਥੱਲੇ 12 ਕਿਲੋ ਹੋਣਾ ਜੀ।
12 ਕਿਲੋ।
ਹਾਂ,
ਬੈਠਵੀਆਂ ਜਾਂ ਕਈ ਵਾਰੀ ਕਰਦਾ ਨਹੀਂ ਨੇ ਕਮਾਲ ਹਨਾ।
ਨਾ ਦੁੱਧ ਤਾਂ ਦੇਊਗੀ, ਦੁੱਧ ਵਾਲੀ ਮੈਂ ਬਰੀਕ ਚਮੜੀ ਦੀ ਹੈ, ਕੋਈ ਐ ਮੋਟੀ ਚਮੜੀ ਨਹੀਂ ਹੈਗੀ।
ਠੀਕ ਹੈ ਗੱਲ ਆ।
ਹਾਂ
ਬੈਠਵੇਂ ਪਸ਼ੂ ਦਾ ਅੰਗ ਨਹੀਂ ਹੁੰਦਾ ਬਾਈ ਕੋਈ ਹਨਾ।
ਹਾਂ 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 ਹਾਂ, ਨਾ ਦੇ ਦਿੰਦੀਆਂ ਨੇ ਦੁੱਧ।
ਕੀ ਰਿਪੋਰਟ ਆ ਇਹਦੀ ਦੁੱਧ ਦੀ ਆਪਣੇ ਕੋਲ?
ਦੁੱਧ ਆਪਣੇ ਕੋਲ ਤਾਂ ਹੁਣ ਇਸ ਟਾਈਮ ਬੱਚੇ ਵਾਲਾ ਸਮੇਤ 12 ਕਿਲੋ ਹੈ ਜੀ।
ਠੀਕ ਹੈ ਜੀ, 5 ਕੁ ਦਿਨਾਂ ਦੀ ਸੂਈ ਆ ਤਕਰੀਬਨ।
ਹਾਂ, 5 ਦਿਨਾਂ ਦੀ ਸੂਈ ਆ, ਕੱਟੀ ਇਹਦੇ ਮੰਗ ਰਿਹਾ ਜੀ।
ਠੀਕ ਹੈ ਜੀ।
ਹਾਂ,
ਨਾਲ ਬਾਈ ਕਹਿੰਦਾ ਇਹਦੇ ਕੱਟੀ ਆ ਗਈ, ਤਕਰੀਬਨ ਉਹੀ ਗੱਲ ਹੈ ਵੀ ਜਿਹੜਾ ਪਸ਼ੂ ਤਾਜ਼ਾ ਸੂਆ ਆ ਗਿਆ ਬਿਲਕੁਲ ਵੀ 2 ਕਿਲੋ 3 ਕਿਲੋ ਦੁੱਧ ਹਨਾ ਉਹਦੀ ਵਧਣ ਦੀ ਹੁੰਦੀ ਆ ਉਮੀਦ।
ਚੋਣ ਚਾਣ ਵਾਲਾ ਪੋਲਾ ਜੀ ਦੇਖ ਨਾ। ਹਾਂ, ਵਧਣਗੀਆਂ ਬਾਈ, ਵਧਣਗੀਆਂ। ਬਾਕੀ ਕੋਈ ਇਹ ਆਪਣੇ ਬਾਜ਼ਾਰ ਨਹੀਂ ਲਾਈਆਂ ਹੋਈਆਂ ਬਾਈ, ਇਹ ਰਾਤ 6 ਵਜੇ ਚੋਈਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਸਵੇਰੇ ਤੁਹਾਨੂੰ 8 ਵਜੇ ਦਾ ਟਾਈਮ ਦਿੱਤਾ ਸੀ, ਦੇਖ ਲੈ ਹੁਣ ਅੱਧਾ ਪੌਣਾ ਘੰਟਾ ਲੇਟ ਹੋ ਗਏ ਹੁਣ ਤੁਸੀਂ।
ਠੀਕ ਹੈ ਗੱਲ ਵੀ ਤਕਰੀਬਨ ਉਹੀ 2 ਘੰਟਿਆਂ ਦਾ ਆਪਣਾ ਪਾਸਾ ਜਾ ਨਹੀਂ।
ਹਾਂ ਦੇਖ, ਆਪਾਂ ਤਾਂ ਇਹ ਕੰਮ ਹਾਂ ਹੀ ਉਹ ਕਰਿਆ ਹੋਇਆ ਵੀ ਨਾ
ਦੁੱਧ ਜਿੰਨਾ ਉਹ ਤਾਂ ਦੱਸਾਂਗੇ ਆਪਾਂ ਬਾਈ, ਚਾਹੇ ਬੰਦਾ 2 ਟਾਈਮ ਤਸੱਲੀ।
2 ਕੀ 3 ਕੀ ਜਦੋਂ ਮਰਜ਼ੀ ਦੇਖਾ, ਜਿਹਦੇ ਸਾਈ ਜਿਹਨੇ ਕਰ ਲਿਆ ਸੌਦਾ ਤਸੱਲੀ ਕਰਾ ਕੇ ਦੇਊਂਗਾ ਉਹਦੀ।
ਹਾਂਜੀ, ਇਹਦਾ ਰੇਟ ਬਾਈ?
ਇਹ ਦੇ ਦਾਂਗੇ 1,32,000 ਦੀ,
ਇਹ ਮੇਰਾ ਖਿਆਲ ਹੈ 5ਵੇਂ ਨੰਬਰ ਤੇ ਆ ਗਈ ਬਾਈ।
ਪੰਜਵੇਂ ਤੇ ਜੀ।
ਇਹ ਬਾਈ ਕਹਿੰਦਾ 1.32 ਦੀ ਹੋ ਜੂ। ਤੇ ਹੁਣ ਗਾਰੀ ਮਾਰਦੇ 6 ਨੰਬਰ ਵਾਲੀ ਤੇ ਇਹ ਆ ਗਈ ਫੁੱਲ ਵੱਡੀ ਧੋਰ ਬਾਈ ਖੋਲ ਕੇ। ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਨਾਲ ਵੀ ਕੱਟੀ ਹੈ ਜੀ।
ਠੀਕ ਹੈ ਗੱਲ, ਜ਼ਿਆਦਾਤਰ ਮੇਰਾ ਖਿਆਲ ਹੈ ਕੱਟੀਆਂ ਨੇ ਨਾਲ ਹਨਾ।
ਹਾਂ, 3 ਕਨਾਲ ਕੱਟੇ ਨੇ ਬਾਈ।
ਠੀਕ ਹੈ ਜੀ।
ਹਾਂ, ਇਹਦਾ ਦੂਜਾ ਜੀ ਪਿਓਰ।
ਇਹਦਾ ਸੂਆ ਕਿਹੜਾ ਬਾਈ? ਕਿੰਨੇ ਕੁ ਦਿਨ ਦੀ ਸੂਈ ਹੈ ਇਹ?
ਇਹ ਸੂਈ ਹੋ ਗਈ ਹੋਣੀ 8-9 ਦਿਨਾਂ ਦੀ ਬਾਈ।
ਠੀਕ ਹੈ ਜੀ।
ਹਾਂ,
ਇਹਦੇ ਕੋਲ ਕਿੰਨਾ ਕੁ ਬੋਲਾ ਹਾਜ਼ਰਾ ਬਾਈ?
ਇਹਦੇ ਥੱਲੇ 11 ਕਿਲੋ ਜੀ।
11 ਕਿਲੋ। ਇਹ ਕਿੱਥੇ ਤੱਕ ਜਾ ਸਕਦੀ ਆ?
ਦੇਊ ਜੀ 15 ਕਿਲੋ ਦੁੱਧ, ਲੇਵਾ ਲੂਵਾ ਬਹੁਤ ਖੁੱਲਾ ਹੈ।
ਠੀਕ ਹੈ ਜੀ।
ਹਾਂ ਹਾਂ, ਡਰਦੀ ਹੈ, ਡਰਦੀ ਹੈ, ਉਹੀ ਇਕੱਠੀ ਹੋਈ ਜਾਂਦੀ ਹੈ।
ਹੁਣ ਥੋੜਾ ਡਰਦੀ ਆ, ਜੱਕ ਕੇ
ਹਾਂ ਹਾਂ,
ਜੇ ਤੁਰਦੀ ਆ ਥੋੜੀ ਹੈ ਨਾ, ਹੱਕ ਦੇ ਮਾੜੀ ਜੀ ਕੱਚੇ 'ਚ ਥੋੜੀ ਸਹੀ ਚੱਲੂਗੀ, ਕਿਉਂਕਿ ਪੱਕੇ 'ਚ ਪਸ਼ੂ ਕਈ ਵਾਰੀ ਕੱਚੇ 'ਚ ਆਇਆ ਹੁੰਦਾ, ਹੁਣ ਕੱਚੇ 'ਚ ਤੁਰਦੀ ਆ ਵਧੀਆ ਓਕੇ ਜਮਾ, ਪੱਕੇ 'ਚ ਜਾ ਗਈ ਹੈ।
ਹੱਕ ਦੇ ਗਰਮੀ ਜਾ ਨਾ ਕੱਟ। ਹਾਂ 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 ਹਾਂ, ਬਸ ਉਹੀ ਬੰਦਿਆਂ ਕਰਕੇ ਆਲੇ ਦਾਲੇ ਹੋ ਰਹੇ ਆਪਾਂ, ਤਾਂ ਵੀ ਤੈਕ ਮੰਨ ਜਾਂਦਾ ਪਸ਼ੂ।
ਹਾਂ, ਕਈ ਵਾਰੀ ਉਹਦੇ ਕਰਕੇ ਘਬਰਾ ਜਾਂਦਾ।
ਹਾਂ, ਚੋਣ ਚਾਣ ਦੀ ਬਾਲੀ ਖਰੀ ਹੈ ਦੇਖ।
ਫੋਕੀ ਬਿਲਕੁਲ ਵੱਡੀ ਆ, ਬੋਟੇ ਜਿੱਡੀ ਕਹਿ ਸਕਦੇ ਆ ਆਪਾਂ।
ਹਾਂ, ਵੱਡੀ ਹੈ, ਕੱਦ ਵਿੱਡ ਪੂਰਾ ਖੁੱਲਾ ਹੈ। ਹਾਂ,
ਆ ਕੱਦ ਵਿੱਡ 'ਚ ਆ ਗਈ ਫੁੱਲ ਡਬਲ, ਲੰਬੀ ਵੀ ਫੁੱਲ ਆ।
ਛੋਟੀ ਨੂੰ ਨਹੀਂ ਆਪਾਂ ਵੱਡੀ ਕਹਿ ਸਕਦੇ।
ਠੀਕ ਹੈ ਜੀ। ਉਹਦਾ ਬੰਦਾ ਫਿਰ ਬਾਈ ਨੇੜੇ ਆ ਕੇ ਦੇਖੂਗਾ ਹਨਾ।
ਹਾਂ, ਛੋਟੀ। ਹਾਂ ਹਾਂ, ਇਹਨਾਂ ਦੀ ਹਾਈਟ ਆ 5 ਫੁੱਟ 6 ਇੰਚ, ਹੋਣੀ ਮੱਝਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਆ ਹਾਈਟ 'ਚ ਚੰਗੀਆਂ ਆ ਗਈਆਂ, ਕਿਉਂਕਿ ਜਿਹੜੀ ਦਰਮਿਆਨੀ ਹੁੰਦੀ ਆ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ, ਲੇਵਾ ਬਹੁਤ ਸੋਹਣਾ ਰੱਖਦੀ ਆ ਝੋਟੀ।
ਹਾਂ
ਜਿਵੇਂ ਜਿਵੇਂ ਦੁੱਧ ਤੇ ਚੱਲੂਗੀ ਉਵੇਂ ਉਵੇਂ ਲੇਵਾ ਟਾਈਟ ਕਰਦੀ ਜਾਊਗੀ।
ਹੂੰ
ਨਾਲ ਇਹਦੇ ਆ ਗਈ ਕੱਟੀ ਬਾਈ, ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਡਿਮਾਂਡ ਤੇ 1.60 ਕਰਦੇ ਆ ਵੀਰੇ ਇਹਦੀ।
ਠੀਕ ਹੈ ਜੀ, 1,60,000।
ਆ ਜਾਓ ਅੰਦਰ ਲੈ ਜਾਓ। ਆ ਨਾ ਪਿਆ ਉਰੀ।
ਇਹਦੀ ਡਿਮਾਂਡ 1,60,000 ਮਾਨਤਾਨ ਉਹ 'ਚ ਹੋਊਗੀ।
60,000 ਬਾਈ। ਹਾਂਜੀ ਹਾਂ, ਦੁੱਧ ਬਹੁਤ ਦੇਊਗੀ ਜੀ, ਪਤਾ ਕੀ ਆ ਵੀ ਪਹਿਲਾਂ ਨੇ 15 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ,
ਹਾਂ, ਕਈ ਪਸ਼ੂ 5-10 ਦਿਨ ਜਦੋਂ ਸੂਏ ਚੋਂ ਆ ਕੇ ਫਿਰ ਦੁੱਧ ਤੇ ਆਉਂਦੇ ਨੇ।
ਠੀਕ ਹੈ ਜੀ।
ਹਾਂ, ਵੀ ਹੁਣ ਆਪਾਂ ਨੇ ਦੱਸਿਆ ਹੀ ਉਹਨਾਂ ਵੀ ਜਿੰਨਾ ਹਾਂ ਹਾਜ਼ਰ ਹੈ।
ਤੇ ਹਾਂਜੀ, ਤੇ ਹੁਣ ਗਹਿਰੀ ਮਾਰਦੇ ਨਾਲ ਵਾਲੀ ਕੱਟੀ ਦੇ ਕੈਮਰਾ, ਇਹ ਤੀ ਮੇਰੀ ਨਿਗਾਹ ਪਈ ਤੀ ਜਦੋਂ ਬਾਈ ਦੇ ਅੰਦਰ ਐਂਟਰ ਹੋਇਆ। ਇਹਦਾ ਸੂਆ ਪਹਿਲਾ ਬਾਈ,
ਪਹਿਲਾ ਸੂਆ ਜੀ, 4 ਦੰਦ ਪੂਰੇ ਕਰ ਲਏ, ਛਿੱਗ ਦੇ ਤੋੜੇ ਹੋਏ ਨੇ ਇਹਨੇ।
ਆਰਡਰ ਬਾਲਾ ਫਸਮਾ ਜਾਣਾ,
ਅੱਡਰ ਫਸਮ ਹੈ, ਦੁੱਧ ਇਹਦੇ ਥੱਲੇ ਹੁਣ 14 ਕਿਲੋ ਬਾਲਟੀ ਚ ਜੀ।
14 ਕਿਲੋ ਹਾਜ਼ਰ, ਚਾਰ ਦੰਦ ਪਹਿਲਣ ਕੋਲੇ।
ਹਾਂਜੀ ਹਾਂ ਹਾਂ, 4 ਦੰਦ ਪਹਿਲਣ ਕੋਲੇ, ਕੰਡੇ ਦਾ ਤੋਲ ਹੈ ਜੀ ਇਹ, ਆਈ ਨਹੀਂ ਹੈਗਾ ਵੀ ਲੀਟਰਾਂ ਨਾਲ ਉਹ ਕਰਾ ਦਾਂਗੇ।
ਠੀਕ ਹੈ ਜੀ।
ਹਾਂ
ਦੁੱਧ ਬਾਈ ਕਹਿੰਦਾ ਕੰਡੇ ਵਾਲਾ, ਲੀਟਰ ਵਾਲਾ ਨਹੀਂ ਹੈਗਾ। ਤੇ ਝੋਟੀ ਵੱਡੀ ਬੁੱਢੀ ਬਹੁਤ ਆ ਜਿਹੜੇ ਹਿਸਾਬ ਨਾਲ, ਚਾਰ ਦੰਦ ਆ ਗਈ, ਨੁਕਰੇ ਬਕੇਵੇ ਜਿੱਡੀ ਆ।
ਹਾਂ, ਚੋਣ ਇਹੋ ਜਿਹਾ ਲੱਗਿਆ ਹੋਇਆ, ਮੈਸਾਂ ਵਾਲਾ ਚੋਣ ਹੈ ਖੁੱਲਾ।
ਠੀਕ ਹੈ ਜੀ।
ਹਾਂ, ਬੱਚਾ ਇਹਦੇ ਨਾਲ ਕੱਟਾ ਜੀ।
ਬੱਚਾ ਕੀ ਆ ਨਾਲ ਇਹਦੇ? ਨਾਲ ਆ ਗਿਆ ਮੇਲ ਕਾਫ ਤੇ ਵੱਡੀ ਬੁੱਢੀ ਆ ਗਈ ਸੱਜਣੋਂ ਫੁੱਲ, ਤੇ ਜਾਤ ਬਹੁਤ ਆ ਝੋਟੀ 'ਚ, ਨਸਲ ਬਰੀਡ ਫੁੱਲ ਆ ਗਈ, ਚਾਰ ਦੰਦ ਆ ਗਈ ਤੇ ਸਿੰਗ ਆ ਗਿਆ ਬੰਦ ਬਿਲਕੁਲ।
ਹੌਲੀ ਕਰ ਲੈ, ਹੌਲੀ ਘੂਰ ਲੈ ਪੁੱਤ ਮੂੰਹ,
14 ਕਿਲੋ ਕੰਡੇ ਦਾ ਦੁੱਧ ਬਾਈ ਕਹਿੰਦਾ ਹਾਜ਼ਰ ਆ।
ਬੱਚੇ ਦਾ ਬਾਲਾ ਕਰ ਦੇ।
ਲੈ ਚੱਲ ਬੱਚੇ ਦੇ ਬਾਈ। ਸੂਆ ਕਿੰਨੇ ਕੁ ਦਿਨ ਦਾ ਜੀ?
ਸੂਆ ਹੋ ਗਿਆ ਹੁਣ 10 ਦਿਨਾਂ ਦਾ ਜੀ, ਮੈਲੇ ਚੱਲ ਰਹੀ ਹੈ ਜੀ।
ਮੈਲੇ ਤਾਂ ਨਹੀਂ ਲੱਗੀ? ਮੈਲੇ ਹੁਣ ਚੱਲੀ ਜਾਂਦੀ ਆ, 15 ਕਿਲੋ ਤੇ ਵਗ ਜੂਗੀ।
ਹਾਂ, ਐਵੇਂ ਤੁਹਾਨੂੰ ਕਹਿ ਦਈਏ ਖਾਣ ਪੀਣ ਦੀ ਇੰਨੀ ਖੁੱਲੀ ਹੈ, ਜੋ ਚੀਜ਼ ਮਰਜ਼ੀ ਪਾਈ ਆ।
ਠੀਕ ਆ ਜੀ।
ਹਾਂ, ਪੋਲੀ ਜਮਾ ਰੂਮ ਵਰਗੀ, ਚਾਹੇ 5-10 ਸਾਲ ਦਾ ਬੱਚਾ ਚੋਲੂਗਾ ਮੱਝ ਨੂੰ।
ਚੋਣ ਦੀ ਕਿਵੇਂ ਬਾਈ ਇਹਦਾ? ਠੀਕ ਹੈ ਜੀ।
ਹਾਂ, ਰੇਟ ਬਾਈ ਇਹਦਾ ਸੌਦਾ ਚੱਲ ਰਿਹਾ ਇਹਦਾ ਤੇ ਉਹ ਮੱਝ ਦਾ, ਜੇ ਆਪਾਂ ਫੋਨ ਤੇ ਕਰ ਲਈ ਬਾਲੀ ਵਧੀਆ ਗੱਲ ਹੈ ਇਹਦੀ।
ਇਹਦਾ ਰੇਟ ਕੀ ਰਹੂਗਾ ਬਾਈ? ਠੀਕ ਆ, ਜੋੜੇ ਦਾ। ਠੀਕ ਹੈ ਜੀ।
ਹਾਂ,
ਬਾਈ ਕਹਿੰਦਾ ਇਹਦਾ ਤੁਹਾਨੂੰ ਜੋੜੇ ਦਾ ਫੋਨ ਤੇ ਦੱਸ ਦਾਂਗੇ। ਇੱਕ ਪਰਲੇ ਬੰਨੇ ਦਿਖਾਈ ਸੀ ਤੇ ਇੱਕ ਇਹ ਝੋਟੀ ਪਹਿਲਾ ਸੂਆ, ਚਾਰ ਦੰਦ, ਤੇ ਹੁਣ ਗਹਿਰੀ ਮਾਰਦੇ 8 ਨੰਬਰ ਵਾਲੀ, ਤੇ ਇਹ ਆ ਗਈ ਗੱਬਣ। ਇਹਦੀਆਂ ਨਸਾਂ ਨੁਸਾਂ ਦਿਖਾ ਦੇ, ਬਾਡੀ ਤੇ ਬਿਲਕੁਲ ਬਰੀਕ ਆ ਗਈ ਇਹ ਵੀ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਜੀ ਪਿਓਰ।
ਠੀਕ ਹੈ, ਇੱਕ ਦਿਨ ਕੱਢ ਦੂਗੀ ਬਾਈ।
ਬਈ 2-3 ਦਿਨ ਤਾਂ ਲੈ ਜੂ ਯਾਰ, ਆਪਾਂ ਬਾਹਲੇ ਐਵੇਂ ਕਹੀ ਜਾਈਏ ਵੀ 15 ਦਿਨ ਲੈ 8 ਦਿਨ ਲੈ ਜੂ ਜਾਂ ਹੋਰ ਕਰ ਜੂ, ਜਿਵੇਂ ਤਿਆਰ ਹੁੰਦੀ ਹੈ ਜਾ ਰਹੀ ਹੈ ਮੱਝ, ਥੋੜੀ ਫਰਕ ਹੈ ਬਸ, 1-2 ਦਿਨਾਂ ਤਾਂ ਕੱਢ ਜੂ।
ਮੇਰੇ ਤਜਰਬੇ ਨਾਲ ਐਂ ਲੱਗਦਾ ਵੀ ਕੱਢ ਦੂਗੀ 5 ਕੁ ਦਿਨ,
ਆਪਾਂ ਤਾਂ ਤੈਨੂੰ ਗੱਲ ਇਹੀ ਦੱਸੀ ਆ ਬਾਈ ਵੀ ਆਪਾਂ ਹਾਂ ਵੀ ਘੱਟ ਹੀ ਦੱਸੋ ਅਗਲੇ ਨੂੰ ਹਨਾ, ਚੀਜ਼ ਅਗਲੇ ਦਾ ਸੰਤੁਸ਼ਟੀ ਹੋ ਜੇ ਬੰਦੇ ਨੂੰ ਮੰਨ ਲਓ।
ਵੀ 5 ਕੁ ਦਿਨਾਂ ਦੇ ਆਸ-ਪਾਸ ਕੱਢ ਸਕਦੀ ਆ। ਹਾਂਜੀ ਹਾਂਜੀ, ਠੀਕ ਆ ਗੱਲ।
ਹਾਂ, ਆਹ ਭਲਾਂ ਭੁਲਾਂ ਨੇ ਜਿਹੜੀਆਂ ਹੋਈਆਂ ਹੋਈਆਂ ਆਲੇ ਦੁਆਲੇ, ਥੱਲੋਂ ਕਸਿਆਰਾ ਜੀ।
ਉਦਾਂ ਥੱਲਿਓਂ ਕਸਿਆ ਲੈਣਾ। ਦੁੱਧ ਦੀ ਕੀ ਰਿਪੋਰਟ ਆ ਬਾਈ ਦੀ?
ਦੁੱਧ ਦਿੱਤਾ ਹੋਇਆ 13 ਕਿਲੋ ਪਹਿਲਾਂ ਨੇ।
ਠੀਕ ਹੈ ਜੀ।
ਹਾਂ,
ਐ ਲੈ ਆ ਬਾਈ। ਤੇ ਉਦਾਂ ਬਿਊਟੀ ਵਾਲੇ ਪੱਖ 'ਚ ਵੀ ਆ ਗਈਆਂ ਝੋਟੀਆਂ, ਤੇ ਦੁੱਧ ਵਾਲੇ 'ਚ ਵੀ ਆ ਗਈਆਂ ਸੱਜਣੋਂ, ਤੇ ਕੱਦ ਬਿੱਡ ਤੇ ਬਾਡੀ ਵਾਲੇ 'ਚ ਵੀ ਆ ਗਈਆਂ, ਕਿਉਂਕਿ ਏਰੀਆ ਚੰਗਾ ਆ ਗਿਆ ਇਧਰਲੇ ਬੰਨੇ ਬਾਰਡਰ ਦੇ ਨਾਲ ਨਾਲ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਧਰਲਾ ਏਰੀਆ ਬਹੁਤ ਚੰਗਾ ਹੈ, ਬੈਲਟ 'ਚ ਪਸ਼ੂ ਚੰਗਾ ਦੁੱਧ ਪਾ ਦਿੰਦੇ ਆ।
ਉਹਨੂੰ ਸਿੱਧੀ ਕਰਦੇ। ਹਾਂ ਜੀ,
ਤੇ ਇਹਦੀ ਰਿਪੋਰਟ 13 ਕਿਲੋ ਦੀ ਜੀ?
13 ਕਿਲੋ ਪਹਿਲਣ ਦਾ ਜੀ, ਹੁਣ ਦੂਜੀ ਹੈ ਜੀ।
ਠੀਕ ਹੈ ਗੱਲ। ਤੇ ਦੇ ਸਕਦੀ ਆ 15 15?
ਹਾਂ, ਦੇ ਦੂਗੀ ਜੀ, 15 ਵਾਲਾ ਦਾ ਕੀ ਰੌਲਾ ਇਹਨੂੰ।
ਹਾਂ, ਤੇ ਬਰੀਕ ਆ ਗਈ ਫੁੱਲ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 1.45 ਜੀ।
1 ਲੱਖ ਤੇ 45। ਮਾਫੀ ਮੂਫੀ ਥੋੜੀ ਬਾਲੀ ਹੋ ਜਾਊ।
ਹਾਂ, ਉਹ ਤਾਂ ਦੇਖੋ ਮਾਨ ਤਾਨ ਤਾਂ ਦੇਖ ਆਪਾਂ ਵੀ ਲੈਣ ਜਾਂਦੇ ਆ, ਹਰੇਕ ਆਪਾਂ ਨੂੰ ਵੀ ਕਰਦਾ, ਆਪਣਾ ਵੀ ਹੱਕ ਹੈ ਕਰਨ ਦਾ।
ਠੀਕ ਹੈ, ਠੀਕ ਹੈ ਜੀ।
ਹਾਂ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ 97791 34849।
ਹਾਂਜੀ। 97791 34849। ਪਿੰਡ ਬਾਈ ਦਾ ਅੜਕਵਾਸ ਆ, ਨੇੜੇ ਰਹਿ ਗਿਆ ਲਹਿਰੇ ਗਾਗੇ ਦੇ, ਤਹਿਸੀਲ ਵੀ ਲਹਿਰਾ ਗਾਗਾ ਤੇ ਜ਼ਿਲ੍ਹਾ ਬਾਈ ਨੂੰ ਰਹਿ ਗਿਆ ਸੰਗਰੂਰ।
ਹਾਂਜੀ ਹਾਂ।
ਝੋਟੀਆਂ ਸੱਜਣੋਂ 8 ਦਿਖਾਤੀਆਂ ਕੁਆਲਿਟੀ ਦੀਆਂ, ਜਿਹੜੀ ਵੀ ਇਹਨਾਂ ਚੋਂ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਪਾਸ ਕਰਕੇ ਚੋ ਕੇ ਲੈ ਜਿਓ। ਧੰਨਵਾਦ ਜੀ।